ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਲਿਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਆਪਣਾ ਕੰਟੈਕਟ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ, ਐਡ ਕਰਵਾਉਣ ਲਈ ਸੰਪਰਕ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਵਿੱਚ hf ਬੈੜ ਤਾਜੀ ਸੂਈ ਵੀ ਤੁਹਾਨੂੰ ਦਿਖਾਉਣੇ ਪਏ ਆ। ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala ਪੈ ਜਾਂਦਾ। ਸੱਤ ਸੱਤ ਇੱਕ ਜ਼ੀਰੋ ਤਿੰਨ ਅਠੱਤਰ ਅੱਠ ਸੌ ਸੱਤਰ ਵੀਰ ਦਾ ਮੋਬਾਈਲ ਨੰਬਰ ਆ। ਸੋ ਪਹਿਲਾ ਸੂਆ ਪਲੂਣ ਵੱਛੀ ਸੂਈ ਆ, ਮੂੰਹੋਂ ਬਿਲਕੁਲ ਖੀਰੀ ਆ, ਸੂਈ ਨੂੰ ਅੱਜ ਨੂੰ ਛੇਵਾਂ ਦਿਨ ਹੋ ਚੁੱਕਿਆ। ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ ਆ, ਛੇਵਾਂ ਦਿਨ ਹੋ ਗਿਆ ਸੂਈ ਨੂੰ। ਸੋ ਚੌਵੀ ਤੋਂ ਲੈ ਕੇ ਪੱਚੀ ਲੀਟਰ ਵਿੱਚ ਵਿੱਚ ਦੁੱਧ ਹਾਜ਼ਰ ਆ। ਵੀਰ ਕਹਿੰਦਾ ਸਾਢੇ ਬਾਰਾਂ ਡੱਬੇ ਆਪਾਂ ਮਿਣ ਕੇ ਦਿਖਾ ਦਾਂਗੇ, ਹੋ ਸਕਦਾ ਸੱਬੀ ਹੋਏ, ਪਰ ਕਹਿੰਦਾ ਪੱਚੀ ਲੀਟਰ ਦੁੱਧ ਸਾਢੇ ਬਾਰਾਂ ਲੀਟਰ ਇੱਕ ਡੰਗ ਦਾ ਮਿਣ ਕੇ ਦੇ ਦਾਂਗੇ। ਪੀਡੀਐਫ ਦੇ ਸਟਾਕੀ ਸੀਮਨ ਦੀ ਇਹ ਵੱਛੀ ਆਪ ਆ। ਛੇਵਾਂ ਦਿਨ ਹੋ ਗਿਆ ਸੂਈ ਨੂੰ, ਪਿੱਛੇ ਬੱਚਾ ਮੇਲ ਕਾਫ ਆ, ਬੱਚਾ ਗਾ, ਵੀਰ ਦੇ ਘਰੇ ਸੂਈ ਆ।
ਚੱਲ
ਤੇ ਜੇਰ ਵਗੈਰਾ ਦਾ ਕੰਮ ਵੀਰ ਕਹਿੰਦਾ ਬਿਲਕੁਲ ਜਮਾ ਡਨ।
ਘੁਮਾ ਲਾ ਉਹਨੂੰ।
ਸੋ ਥਣ ਲੇਵਾ ਦੇਖੋ, ਸੋਹਣਾ ਸਾਫ ਸੁਥਰਾ ਥਣ ਲੇਵਾ ਚੰਗਾ, ਤੇ ਬਾਕੀ ਪੂਰੇ ਸਾਈਜ਼ ਦੇ ਵਿੱਚ ਆ ਗਈ ਵੱਛੀ, ਫੁੱਲ ਸਾਈਜ਼ ਦੇ ਵਿੱਚ। ਇਹ ਨਹੀਂ ਗੱਲ ਵੀ ਲਿੱਸੀ ਨਾਵੇਂ ਕਿਸੇ ਪਾਸਿਓਂ, ਫੁੱਲ ਬਾਡੀ weight ਆ, ਵਜਨ ਵਾਲੀ ਵਹਿੜ ਆ। ਤੇ ਪਲੂਣ ਪਹਿਲਾ ਸੂਆ ਸੂਈ ਆ, ਸੂਈ ਨੂੰ ਛੇਵਾਂ ਦਿਨ ਹੋ ਗਿਆ। ਪੱਚੀ ਲੀਟਰ ਦੁੱਧ ਜਮਾ ਮਿਣਨ ਵਾਲਾ ਹਾਜ਼ਰ ਆ। ਕਿਸੇ ਵੀ ਵੀਰ ਦੇ ਪਸੰਦ ਹੋਵੇ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।